ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਦੁੱਗਲਵਾਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ ਵੀਰ ਸੋਨੂ ਦੇ ਕੋਲ। ਐਨੀਮਲ ਜਿਹੜੇ ਦੋਸਤੋ ਅੱਜ ਤੁਹਾਨੂੰ ਆਪਾਂ 2-3 ਨਗ ਜਿਹੜੇ ਹੈਗੇ ਵਹਿੜਾਂ ਦਿਖਾਵਾਂਗੇ ਤੇ ਇੱਕ ਦੋਸਤੋ ਮੱਝ ਹੋਵੇਗੀ। ਲਾਸਟ ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਲੈ ਕੇ ਵੀਰ ਤੋਂ ਆਪਾਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਅੱਜ 6 ਅਪ੍ਰੈਲ ਨੂੰ ਜਿਹੜੀ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਆ, ਸਮਾਂ 5 ਵਜੇ ਦਾ ਸ਼ਾਮ ਦਾ ਹੈਗਾ ਜੀ। ਪੂਰੀ ਗੱਲਬਾਤ ਵੀਰ ਸੋਨੂ ਦੇ ਨਾਲ ਕਰਾਂਗੇ, ਪੁੱਛਾਂਗੇ ਇਹਨਾਂ ਪਸ਼ੂਆਂ ਦੀ ਕੀ ਡਿਟੇਲ। ਅੱਜ ਇੱਕ ਜਰਸੀ ਵਹਿੜ ਆ, ਬਾਕੀ ਵਹਿੜਾਂ ਆਲਮੋਸਟ ਜਿੰਨੀਆਂ ਵੀ ਹੋਣਗੀਆਂ ਸੋਏ ਸਵਾਏ ਪਸ਼ੂ ਹੋਣਗੇ, ਠੀਕ ਆ। ਤਸੱਲੀ ਤੁਸੀਂ ਇਹ ਜਿਹੜਾ ਪਸ਼ੂ ਖਾਸ ਤੌਰ ਤੇ ਤੁਹਾਨੂੰ ਪਸੰਦ ਆਊਗਾ, ਤਸੱਲੀ ਇੱਕ ਟਾਈਮ ਦੀ, ਦੋ ਟਾਈਮ ਦੀ ਜਿਹੜੀ ਚਵਾਈ ਦੀ ਆ, ਉਹ ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਬੇਨਤੀ ਹੁੰਦੀ, ਅਪੀਲ ਹੁੰਦੀ ਹੈ ਸਾਰੇ ਵੀਰਾਂ ਨੂੰ ਵੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਉਸ ਤੋਂ ਬਾਅਦ ਤੁਸੀਂ ਮਾਲਕ ਓਨਰ ਦੇ ਨਾਲ ਜਿਹੜਾ ਸੌਦਾ ਕਰ ਲਿਆ ਕਰੋ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਸੋਨੂ ਦੇ ਨਾਲ, ਪੁੱਛਦੇ ਹਾਂ ਵੀ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ। ਹਾਂਜੀ ਸੋਨੂ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਵਧੀਆ ਠੀਕ ਠਾਕ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਭਰਾ।
ਚਲੋ ਵਧੀਆ ਜੀ।
ਸੋਨੂ ਵੀਰੇ, ਪਿਛਲੀ ਵੀਡੀਓ ਦੇ ਵਿੱਚ ਪਸ਼ੂ ਸੀ ਆਲਮੋਸਟ ਸਾਰੇ ਸੇਲ ਹੋ ਹੀ ਗਏ ਸੀਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਓਕੇ ਸੋਨੂ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਰਾ ਠੀਕ ਠਾਕ ਆ?
ਵਧੀਆ ਠੀਕ ਠਾਕ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ।
ਵਧੀਆ ਜੀ।
ਤੇ ਸੋਨੂ ਵੀਰ ਅੱਜ 3 ਵਹਿੜਾਂ ਵਿਕਾਊ ਆ, ਇੱਕ ਆਪਣੇ ਕੋਲ ਜਿਹੜੀ ਮੱਝ ਹੈਗੀ ਆ, ਠੀਕ ਆ।
ਹਾਂਜੀ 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 ਹਾਂਜੀ।
ਪਸ਼ੂ ਸਾਰੇ ਆ ਅੱਜ ਵੀ ਸੂਏ ਸਪਾਏ ਨੇ, ਠੀਕ ਆ।
ਸੂਏ ਸਵਾਏ ਸਾਰੇ ਆ ਜੀ।
ਤੇ ਬਾਕੀ
ਸੂਏ ਸਵਾਏ ਆ, ਬਾਕੀ ਵਹਿੜਾਂ ਤਿੰਨੇ ਹਿਸਾਬ ਨਾਲ ਬੌਲੇ ਤੇ ਆ, ਤਿੰਨ ਤਿੰਨ ਦਿਨ ਦੀਆਂ ਹੀ ਸੂਈਆਂ ਹੋਈਆਂ।
ਠੀਕ ਆ। ਪਿਛਲੀ ਵਾਰ ਜਿਹੜੀ ਆਪਾਂ ਵੀਡੀਓ ਪਾਈ ਸੀਗੇ, ਵੀਰ ਆਨਲਾਈਨ ਸੌਦਾ ਕਰ ਲੈਂਦੇ ਆ ਜਾਂ ਮਤਲਬ ਕਿ ਇੱਥੇ ਆ ਕੇ ਆਪ ਤਸੱਲੀ ਕਰ ਲੈਂਦੇ ਆ?
ਨਹੀਂ, ਤਕਰੀਬਨ ਜਿਹੜੇ ਕੋ ਜਿੱਤੇ ਆਪ ਨੂੰ ਵਿਸ਼ਵਾਸ ਕਰਨ ਲੱਗ ਗਏ ਉਹ ਤੇ ਉਤਰਾ ਹੀ ਹੁਣ ਫੋਨ ਹੀ ਕਰ ਦਿੰਦੇ ਆ, ਅਕਾਊਂਟ 'ਚ ਪੈਸੇ ਪਾ ਦਿੰਦੇ ਆ ਵੀ ਵੀਰ ਭੇਜ ਦੇ। ਤੇ ਚਲੋ ਜਿਹੜਾ ਨਵਾਂ ਹੁੰਦਾ ਉਹਨੂੰ ਥੋੜ੍ਹਾ ਜਿਹਾ ਹੁੰਦਾ ਵਾ ਕਿ ਕੋਈ ਪਤਾ ਨਹੀਂ ਕੀ ਹੋਣਾ ਕੀ ਨਹੀਂ।
ਜੀ।
ਤੇ ਬਾਕੀ ਇਹ ਕਿ ਸਗੋਂ ਅਗਲਾ ਆ ਕੇ ਤਸੱਲੀ ਕਰ ਲਏ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ, ਆਪਣਾ ਫਿਕਰ ਮੁੱਕ ਜਾਂਦਾ ਹੈਗਾ।
ਹਾਂ ਨਹੀਂ ਚਲੋ, ਸਹੀ ਹੈ,
ਤੇ ਬਾਕੀ ਚਲੋ ਜਿੱਦਾਂ ਕਿਸੇ ਨੇ ਜੇ ਕੋਈ ਔਨਲਾਈਨ ਵੀ ਆਪਾਂ ਚਵਾਈ ਕਰਕੇ ਜੇ ਕੋਈ ਮਤਲਬ ਕਰਵਾਉਣੀ ਚਾਹਵੇ, ਆਪਾਂ ਵੀਡੀਓ ਕਾਲ 'ਤੇ 2 ਟਾਈਮ 3 ਟਾਈਮ, ਤੇ ਬਾਕੀ ਜੇ ਆ ਕੇ ਕਰ ਲਿਓ ਸਭ ਤੋਂ ਵਧੀਆ।
ਹਾਂਜੀ ਠੀਕ ਆ, ਸਭ ਤੋਂ ਵਧੀਆ ਜੀ।
ਹਾਂਜੀ ਹਾਂਜੀ
ਵੀ ਜਿਹੜੀ ਆਪਣੀ ਫਿਕਰ ਖਤਮ ਹੋ ਜਾਂਦੀ ਵੀ ਭੈਣ ਭਰਾ ਆਪਣੀ ਜ਼ਿੰਮੇਵਾਰੀ ਨਾਲ ਜਿਹੜਾ ਕੰਮ ਨਿਭਾ ਲੈਂਦਾ ਜੀ।
ਹਾਂਜੀ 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 ਹਾਂਜੀ
ਤੇ ਸੋਨੂੰ ਵੀਰ ਆਜੋ, ਨਾਲ ਦੀ ਨਾਲ ਗੱਲਾਂ ਕਰੀ ਜਾਵਾਂਗੇ ਆਪਾਂ ਇਹਨਾਂ ਪਸ਼ੂਆਂ ਦੇ ਸੰਬੰਧ ਦੇ ਵਿੱਚ। ਪਹਿਲੇ ਨੰਬਰ ਤੇ ਵੀਰੇ ਜਰਸੀ ਵਹਿੜ ਆ ਗਈ ਆਪਣੇ ਕੋਲ, ਤੇ ਕੀ ਇਹਦੀ ਡਿਟੇਲ ਆ, ਸੂਆ ਕਿੰਨਵਾਂ ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਹਾਂਜੀ। ਇਹ ਦੂਜੇ ਸੂਏ ਸੂਈ ਆ ਜੀ, ਤੇ ਇਹਨੂੰ 3 ਦਿਨ ਹੋ ਗਏ ਸੂਈ ਨੂੰ ਅੱਜ।
ਹਾਂਜੀ, 3 ਦਿਨ ਹੋ ਗਏ ਜੀ।
ਹਾਂ, ਤੇ ਫੀਮੇਲ ਕਾਫ ਆ ਇਹਦਾ ਮਗਰ। ਤੇ ਹੁਣ ਇਸ ਵੇਲੇ ਇਹਦੇ ਥੱਲੇ 9-10 ਲੀਟਰ ਬੌਲਾ ਹੀ ਆ।
ਅੱਛਾ ਜੀ, ਅੱਛਾ 9 ਲੀਟਰ 10 ਲੀਟਰ, ਠੀਕ ਹੈ ਜੀ,
ਹਾਂ ਹਾਂ, ਤੇ ਮਤਲਬ 13 ਦੇ ਲਗਭਗ ਆਰਾਮ ਨਾਲ ਹੀ ਕਰ ਜੂਗੀ ਇਹ।
ਠੀਕ ਹੈ ਜੀ।
ਹਾਂਜੀ, 3 ਦਿਨ ਹੋਏ ਸੂਈ ਨੂੰ।
ਦਿਨ ਕਿੰਨੇ, 5-6 ਦਿਨ ਹੋ ਗਏ ਜੀ? ਠੀਕ ਆ, 3 ਦਿਨ ਹੋ ਗਏ, ਨਾੜੂ ਬੱਚੇ ਦੇ ਨਾਲ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, 3 ਕੁ ਦਿਨ ਦਾ ਸਮਾਂ ਜਿਹੜਾ ਦੋਸਤੋ ਹੋਇਆ, ਸੈਕਿੰਡ ਸੂਆ ਹੈਗਾ, ਦੂਜੇ ਸੂਏ ਦੇ ਵਿੱਚ ਆ। ਤੇ 9 ਕੁ ਲੀਟਰ ਤੁਸੀਂ ਬੇਸ਼ੱਕ ਬੌਲਾ ਮੰਨ ਲਓ ਤੀਜੇ ਦਿਨ ਦੇ ਵਿੱਚ ਆ। ਤੇ ਆਹ ਜਿਹੜਾ ਦੋਸਤੋ ਥਣ ਥੁਣ ਹੈਗਾ, ਠੀਕ ਆ, ਥਣ ਲੇਵੇ ਦੀ ਆ, ਆਹ ਤੁਸੀਂ ਵੇਖ ਸਕਦੇ ਹੋ ਬਿਲਕੁਲ। ਆਹ ਥਣ ਦੇ ਜਿਹੜੇ ਸਾਈਜ਼ ਆ ਚੈੱਕ ਕਰ ਸਕਦੇ ਹੋ।
ਠੀਕ ਆ।
ਬਾਕੀ ਉਹ ਵੀ ਸੀਲ ਠੰਡੀ, ਕੋਈ ਨਹੀਂ ਇਹਨੂੰ ਹੈਗਾ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਇਦਾਂ ਹੀ ਚੋਲੋ, ਕੋਈ ਚੱਕਰ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ।
ਠੀਕ ਹੈ ਜੀ।
ਹਾਂਜੀ।
ਮੋਸਟਲੀ ਐ ਹੁੰਦਾ ਨਾ ਜਿਹੜੀਆਂ ਜਰਸੀ ਵਹਿੜਾਂ ਜ਼ਿਆਦਾਤਰ ਸ਼ਰੀਫ ਸਾਊਪਣਾ ਤਾਂ ਹੁੰਦਾ ਹੀ ਆ, ਬੰਗਾ ਇਹਨਾਂ ਨੂੰ ਬਹੁਤ ਵੈਸੇ ਘੱਟ ਪਾਉਣਾ ਪੈਂਦਾ, ਪਰ ਚਲੋ ਕੋਈ ਅੱਗੇ ਭੈਣ ਚਾਹੇ ਕਿਸੇ ਵੀਰ ਨੇ ਚਵਾਈ ਕਰਨੀ ਹੈ ਬੰਗਾ ਪਾ ਲੇ ਤੇ ਸੇਫਟੀ ਵੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਪਾ ਵੀ ਸਕਦਾ, ਹਾਂਜੀ, ਕੋਈ ਗੱਲ ਨਹੀਂ। ਹਾਂ
ਬਾਲਟੀ 'ਚ ਪਸ਼ੂ ਵੈਸੇ ਵੀ ਨਾਰਮਲੀ ਲੱਤ ਨਹੀਂ ਮਾਰਦਾ, ਵਹਿੜਾਂ ਨੂੰ ਥੋੜ੍ਹਾ ਜਿਹਾ ਹੁੰਦਾ ਵੀ ਹੈ।
ਹਾਂਜੀ
ਤੇ ਆਹ ਜਿਹੜੀ ਦੋਸਤੋ ਜਰਸੀ ਵਹਿੜ ਆ ਵੀਰ ਦੇ ਕੋਲ, ਦੂਜਾ ਸੂਆ ਸੂਈ ਆ। ਬਾਕੀ ਹਵਾਨੇ ਲੇਵੇ ਦੀ ਤੁਸੀਂ ਜਿਹੜੀ ਆ ਆਹ ਦੇਖ ਲਓ ਜੀ। ਬਾਕੀ ਤੁਹਾਨੂੰ ਵੀ ਬੌਲੇ ਦੇ ਵਿੱਚ ਜਿੰਨਾ ਕੁ ਤੁਸੀਂ ਦੱਸਿਆ ਓਨਾ ਕੁ ਮਤਲਬ ਕਿ ਨੈਟ ਜਿਹੜਾ ਆਪਾਂ ਚਵਾ ਦਾਂਗੇ ਹੈ।
ਹਾਂਜੀ, ਚਵਾ ਦਾਂਗੇ, ਚਵਾ ਦਾਂਗੇ, 2 ਟਾਈਮ 3 ਟਾਈਮ ਕੋਈ ਵੀ ਤਸੱਲੀ ਕਰੇ ਜਿੱਦਾਂ।
ਠੀਕ ਹੈ। ਬਾਕੀ ਆਹ ਫੇਸ ਕੁਆਲਿਟੀ ਹੈ ਜੀ, ਮੂੰਹ ਮੱਥੇ ਤੋਂ ਦੇਖੋ। ਠੀਕ ਹੈ ਜੀ, ਠੀਕ ਹੈ ਜੀ। ਥੱਲੇ ਜਿਹੜਾ ਬੱਚਾ ਹੈ ਭਰਾਵੋ ਫੀਮੇਲ ਆ, ਠੀਕ ਹੈ ਜੀ, ਵੱਛੀ ਹੈ ਇਹਦੇ ਥੱਲੇ। ਤੇ ਵੱਛੀ ਮੈਂ ਤੁਹਾਨੂੰ ਪ੍ਰੋਪਰ ਜਿੰਨੇ ਪਸ਼ੂ ਵੀ ਹੈਗੇ ਆ, ਦੋ ਵਹਿੜਾਂ ਆਪਾਂ ਤੁਹਾਨੂੰ ਹੋਰ ਦਿਖਾਉਣੀਆਂ ਨੇ। ਬੱਚੇ ਜਿਹੜੇ ਹੈਗੇ ਆ ਖਾਸ ਤੌਰ ਤੇ ਵੱਛੀਆਂ ਚਾਹੇ ਵੱਛੇ ਹੋਣਗੇ, ਉਹ ਮੈਂ ਤੁਹਾਨੂੰ ਜਿਹੜਾ ਲਾਸਟ ਤੇ ਦੋਸਤੋ ਜ਼ਰੂਰ ਦਿਖਾ ਦੂੰਗਾ। ਨੰਬਰ ਵਾਈਜ਼ ਸੀਰੀਜ਼ ਵਾਈਜ਼ ਦੱਸ ਦੇਊਂਗਾ ਵੀ ਜਰਸੀ ਦਾ ਪਹਿਲੇ ਨੰਬਰ ਤੇ ਦਿਖਾਈ ਦਾ ਬੱਚਾ ਜਿਹੜਾ ਫੀਮੇਲ ਆ ਕੀ ਹੈਗਾ, ਕਿਹੋ ਜਿਹਾ ਹੈਗਾ। ਅੱਛਾ, ਤੇ ਸੋਨੂੰ ਵੀਰ ਕਿੰਨਾ ਕੁ ਮੁੱਲ ਡਿਮਾਂਡ ਹੈ?
ਮੁੱਲ ਇਹਦਾ ਆਪਾਂ 40 ਕਰਦੇ ਆ, ਜਿਹੜੀ ਲਾਸਟ ਲੈ ਦੇ ਆ 37,000 ਰੁਪਏ ਦੇ ਦਾਂਗੇ।
ਹਾਂਜੀ, 37 ਦੀ ਹਾਂ ਨਾ ਹੀ ਆ, ਹਾਂ ਨਾ ਸੀ 37,000 ਦੀ।
ਹਾਂਜੀ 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 ਹਾਂਜੀ।
ਠੀਕ ਆ, 37,000 ਜਿਹੜੀ ਦੋਸਤੋ ਹਾਂ ਨਾ, ਤਾਜ਼ੀ ਸੂਈ ਆ। ਅੱਗੇ ਲੰਮਾ ਸਮਾਂ ਦੋਸਤੋ ਵੀ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਘੱਟੋ ਘੱਟ ਵੀ ਕੋਈ ਸਾਲ ਭਰ ਕੋਈ 10-11 ਮਹੀਨੇ ਜਿਹੜਾ ਦੁੱਧ ਆ ਪਸ਼ੂ ਨੇ ਨਾਰਮਲ ਚਵਾ ਦੇਣਾ ਹੈਗਾ, ਜਾਂ ਜਿਹੜਾ ਗਰਮੀ ਨੂੰ ਵੇਖਦੇ ਹੋਏ। ਤੇ ਥਣਾਂ ਦੀ ਬਾਕੀ ਵੀਰ ਚਵਾਈ ਕਿਵੇਂ ਨਿਕਲੀ ਹੈ? ਪਾਸ ਆ ਬਿਲਕੁਲ।
ਦਵਾਈ ਓਕੇ ਜਮਾਂ, ਕੋਈ ਨਹੀਂ, ਕੋਈ ਮਤਲਬ ਭੂਰ ਛੱਟਾ ਨਹੀਂ ਹੈਗਾ, ਕੋਈ ਥਣ ਨਹੀਂ ਵੱਧ ਘੱਟ, ਇਹ ਆਪਣੀ ਸਾਰੇ ਪਸ਼ੂਆਂ ਦੀ ਗਰੰਟੀ ਹੋਊਗੀ ਇਸ ਚੀਜ਼ ਦੀ।
ਠੀਕ ਆ ਜੀ, ਠੀਕ ਆ।
ਹਾਂਜੀ
ਸੋ ਦੋਸਤੋ ਪਸ਼ੂਆਂ ਦੀ ਜਿਹੜੀ ਆ ਜਿੰਨੀ ਕੁ ਵੀਰ ਗੱਲ ਹੁੰਦੀ ਥੱਲੇ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਪਿਛਲੀ ਵੀਡੀਓ ਦੇ ਵਿੱਚ ਵੀ, ਜੋ ਥੱਲੇ ਹੁੰਦਾ ਪ੍ਰੋਪਰ ਓਨਾ ਹੀ ਦੱਸਣ ਦੀ ਜਿਹੜੀ ਕੋਸ਼ਿਸ਼ ਹੁੰਦੀ ਆ ਵੀ ਓਨਾ ਹੀ ਦੱਸਿਆ ਜਾਵੇ, ਥੋੜ੍ਹਾ ਘੱਟ ਦੱਸਿਆ ਜਾਵੇ, ਅੱਗੋਂ ਜਿਹੜਾ ਵੀਰ ਤਸੱਲੀ ਕਰੇ, ਕੋਈ ਪਾਈਆ ਖੰਡ ਜਿਹੜੀ ਚੀਜ਼ ਆ ਵੱਧ ਮਿਲੇ ਅਗਲੇ ਨੂੰ। ਸੋਨੂੰ ਵੀਰ ਅਗਲੀ ਵਾਰ ਇਹ ਵੀ ਥੋੜ੍ਹੀ ਕ੍ਰੋਸ 'ਚ ਆ ਗਈ, ਜਰਸੀ ਕ੍ਰੋਸ ਨੇ।
ਹਾਂਜੀ। ਇਹ ਜਰਸੀ ਕ੍ਰੋਸ ਸਾਹੀਵਾਲ ਆ ਗਈ ਆ।
ਹਾਂਜੀ,
ਇਹ ਵੀ ਪੂਰੀ ਸੀਲ ਠੰਡੀ, ਕੋਈ ਚੱਕਰ ਹੀ ਨਹੀਂ ਹੈਗਾ, ਭਾਵੇਂ ਇਹਨੂੰ ਵੀ ਮੰਗਾ ਪਾਓ ਭਾਵੇਂ ਨਾ ਪਾਓ।
ਠੀਕ ਆ, ਸੀਲ ਸਲਾਗੇ ਵੀ ਪੂਰੀ ਹੈ।
ਹਾਂਜੀ ਹਾਂਜੀ, ਪੂਰੀ ਆ।
ਤੇ ਇਹ ਸੂਈ ਨੂੰ ਕਿੰਨੇ ਕੁ ਦਿਨ ਹੋ ਗਿਆ ਜੀ?
ਇਹਨੂੰ ਵੀ 3 ਕੁ ਦਿਨ ਦਾ ਸਮਾਂ ਹੋ ਗਿਆ ਜੀ।
3 ਕੁ ਦਿਨ।
ਹਾਂਜੀ ਹਾਂਜੀ।
ਬੱਚਾ ਥੱਲੇ ਕੀ ਆ ਗਿਆ?
ਬੱਚਾ ਇਹਦੇ ਮੇਲ ਆ ਬੱਚਾ ਜੀ।
ਬੱਚਾ ਸੂਆ ਦੂਜਾ ਜੀ ਜਾਂ ਤੀਜਾ?
ਹਾਂਜੀ।
ਘਰ ਵਾਲੇ ਤੇ ਦੂਜਾ ਹੀ ਕਹਿੰਦੇ ਆ, ਕੋਈ ਤੀਜਾ ਲਾ ਲੇ ਜਾਂ ਦੂਜਾ ਲਾ ਲੇ, ਹੈਗੀ ਦੂਜੇ ਤੀਜੇ ਇੱਥੇ ਹੀ ਆ।
ਹਾਂਜੀ, ਹਾਂ, ਦੂਜੇ ਸੂਬੇ ਹੈ, ਦੂਜੇ ਸੂਬੇ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ।
ਤੇ ਬੌਲਾ ਵੀਰ ਹੁਣ ਕਿੰਨਾ ਕੁ ਆਪਾਂ ਕੱਢਣ ਡਏ ਆ?
ਬੋਲਾ ਇਹਦੇ ਥੱਲੇ 14 ਲੀਟਰ ਆ।
ਅੱਛਾ ਜੀ,
ਹਾਂ, 13 ਲੀਟਰ ਦੀ ਆਪਣੀ ਫੁੱਲ ਗਰੰਟੀ ਹੋਊ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ 2 ਟਾਈਮ 3 ਟਾਈਮ ਜਿਸ ਤਰ੍ਹਾਂ ਮਰਜ਼ੀ ਕੋਈ ਕਰੇ ਵੀਰ।
ਠੀਕ ਆ ਜੀ।
ਹਾਂ, ਤੇ ਬਾਕੀ ਇਹ ਕਿ 15-16 ਲੀਟਰ ਆਰਾਮ ਨਾਲ ਕਰ ਜਾਣਾ ਇਹਨੇ ਗਾਂ ਨੇ ਅਜੇ ਤੇ 3 ਦਿਨ ਹੋਏ ਸਾਰੀ ਸੂਈ ਨੂੰ।
ਲਓ ਵੀ ਦੋਸਤੋ, ਠੀਕ ਆ, 3 ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ, ਠੀਕ ਆ ਜੀ।
ਹਾਂਜੀ,
ਪਹਿਲੀ ਵੀ 3 ਕੁ ਦਿਨਾਂ ਦੀ ਸੂਈ ਆ, ਇਹ ਵੀ ਤਕਰੀਬਨ 3 ਕੁ ਦਿਨ ਹੋਇਆ ਸੂਈ ਨੂੰ। ਥੱਲੇ ਮੇਲ ਕਾਫ ਆ। ਥਣ ਜਿਹੜਾ ਦੋਸਤੋ ਬਿਲਕੁਲ ਮੁੱਠੀ ਜਿਹੜਾ ਲੰਬਾ ਥਣ ਆ ਤੇ ਬਿਲਕੁਲ ਮੋਟਾ ਗੋਲ ਥਣ ਤੁਸੀਂ ਵੇਖ ਰਹੇ ਹੋ। ਆਹ ਕਰੋ ਚੈੱਕ ਜੀ, ਹਵਾਨਾ ਜਿਹੜਾ ਬਿਲਕੁਲ ਸੋਹਣਾ ਹੈਗਾ ਤੇ ਤਕਰੀਬਨ 13-14 ਦੇ ਦਰਮਿਆਨ ਹੋਣ ਬੋਲਾ ਹੀ ਹੈਗਾ, ਠੀਕ ਹੈ। ਬਾਕੀ ਤਸੱਲੀ ਹੈ ਜਿਹੜੀ ਉਹ ਤੁਸੀਂ ਜਿੰਨੇ ਵੀਰ ਨੇ ਖਰੀਦਣੀ ਹੈ ਖਾਸ ਤੌਰ ਤੇ ਆਪਣਾ ਹੱਕ ਸਮਝ ਕੇ ਕਰ ਲਿਓ, ਠੀਕ ਆ। ਆਹ ਜਿਹੜੀ ਸ਼ੇਪ ਬਣਦੀ ਹੈ ਹਵਾਨੇ ਦੀ ਤੇ ਸਮਾਂ ਵੀ ਜਿਹੜਾ ਚੁਆਈ ਦਾ ਹੋਣ ਵਾਲਾ ਇਹ ਤਕਰੀਬਨ ਹੁਣ 5 ਵਜੇ ਦਾ ਸਮਾਂ ਜਦੋਂ ਆਪਾਂ ਹੁਣ ਵੀਡੀਓ ਜਿਹੜੀ ਦੋਸਤੋ ਬਣਾ ਰਹੇ ਹਾਂ, ਠੀਕ ਹੈ। ਕ੍ਰੋਸ ਆਂਗਾ ਥੋੜ੍ਹਾ ਜਿਹਾ, ਠੀਕ ਆ। ਸਾਹੀਵਾਲ ਦਾ ਤੇ ਜਰਸੀ ਦਾ ਥੋੜ੍ਹਾ ਪੱਖ ਹੈਗਾ, ਜਰਸੀ ਦਾ ਥੋੜ੍ਹਾ ਪੱਖ ਵੱਧ ਆ, ਸਾਹੀਵਾਲ ਕ੍ਰੋਸ ਆ, ਠੀਕ ਆ, ਜਰਸੀ ਸਾਹੀਵਾਲ। ਹਵਾਨੇ ਦੀ ਕੁਆਲਿਟੀ ਵਧੀਆ, ਠੀਕ ਹੈ ਜੀ, ਹਵਾਨਾ ਵਧੀਆ ਬਣਾ ਥਣਾ। ਤੇ ਬਾਕੀ ਅੱਗੇ ਥੋੜ੍ਹੀ ਜਿਹੀ ਜਿਹੜਾ ਵੀਰ ਅੱਗੇ ਸਾਂਭ ਸੰਭਾਲ ਕਰ ਲੂ, ਕਿਉਂਕਿ ਪਸ਼ੂ ਆ ਅੱਗੋਂ ਕੋਈ ਘੱਟ ਸਾਂਭ ਸੰਭਾਲ ਦੇ ਵਿੱਚੋਂ ਆਉਂਦਾ। ਬਾਕੀ ਜਰਸੀ ਤੇ ਨੋਰਮਲ ਜਿਹੜੀ ਆ ਦੋਸਤੋ ਬਿਲਕੁਲ ਇਹੋ ਜਿਹੇ ਸਟਰਕਚਰ ਦੇ ਵਿੱਚ, ਕੱਦ ਕਾਠ ਦੇ ਵਿੱਚ ਨੋਰਮਲ ਆਉਂਦੀ ਹੈ। ਬਾਕੀ ਥਣ ਦੀ ਚੁਆਈ ਸਹੀ ਹੈ, ਮੋਟਾ ਥੋੜ੍ਹਾ ਸਾ ਵਿਖਾਉਂਦੀ ਹੈ।
ਮੈਂ ਨਾ ਇੱਕ ਧਾਰ ਦਾ ਵੀ ਫਰਕ ਨਹੀਂ ਹੋਊਗਾ ਕੋਈ, ਉਧਰੋਂ ਉਧਰ ਹੀ, ਅਗਲੇ ਨਾਲ ਅਗਲਾ ਬਰਾਬਰ ਆ, ਮਗਰਲੇ ਨਾਲ ਮਗਰਲਾ ਬਰਾਬਰ ਆ।
ਠੀਕ ਹੈ ਜੀ,
ਜੇ ਕੋਈ ਵੀ ਕਮੀ ਪੇਸ਼ੀ ਹੋਵੇ ਆਪਾਂ ਆਪ ਹੀ ਦੱਸ ਦਈਦੀ ਹੈ ਕਿ ਆਹ ਥਣ ਘੱਟ ਹੈ ਜਾਂ ਕੁਛ ਵੀ ਆ, ਪਰ ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ ਹੈਗਾ, ਕੋਈ ਭੂਰ ਛੱਟਾ ਨਹੀਂ ਹੈਗਾ, ਕੋਈ ਕਿਸ ਤਰ੍ਹਾਂ ਦੀ ਵੀ ਕੋਈ ਨਹੀਂ ਹੈਗੀ ਪਰ ਚਵਾਈ ਦੀ।
ਆਹ ਬਿਲਕੁਲ ਜੀ ਬਿਲਕੁਲ, ਠੀਕ ਹੈ ਵੀਰ, ਠੀਕ ਹੈ।
ਹਾਂਜੀ,
ਤੇ ਸੋਨੂੰ ਵੀਰ ਕਿੰਨੀ ਕੀ ਡਿਮਾਂਡ ਇਹਦੀ ਫਿਰ?
ਡਿਮਾਂਡ ਇਹਦੀ ਭਾਵੇਂ 42 ਕਰੀਏ ਜਾਂ 40 ਕਰੀ ਜਾਈਏ, ਇਹ 38,000 ਰੁਪਈਏ ਦੀ ਦੇਵਾਂਗੇ।
ਹਾਂਜੀ, 38,000 ਦੀ, ਠੀਕ ਹੈ,
ਹਾਂਜੀ, ਬਾਕੀ 15-16 ਲੀਟਰ ਇਹਨੇ ਆਰਾਮ ਨਾਲ ਚਵਾਈ ਜਾਣਾ ਵਾ, ਬਾਕੀ ਗਰਮੀ ਗੁਰਮੀ 'ਚ ਇਹਨੂੰ ਕੋਈ ਚੱਕਰ ਨਹੀਂ ਹੈਗਾ, ਜਿੱਦਾਂ ਮਰਜ਼ੀ ਕੋਈ।
ਬਿਲਕੁਲ ਜੀ।
ਹਾਂਜੀ
38,000 ਦੀ ਜਿਹੜੀ ਦੋਸਤੋ ਲੈ ਦੇ ਹਾਂ ਨਾ ਜਿਹੜੀ 38,000 ਆ, ਠੀਕ ਆ। ਡਿਮਾਂਡ ਜਿਹੜੀ ਆ ਬਾਈ ਨੇ ਦੱਸਤਾ ਵੀ 42,000 ਕਰ ਲਓ ਹਨਾ, ਜਿੰਨੀ ਮਰਜ਼ੀ ਆ। 38,000 ਦੀ ਜਿਹੜੀ ਹਾਂ ਨਾ ਹੈ। ਸੋ ਵਹਿੜ ਜਿਹੜੀ ਆ ਚੰਗੀ ਆ, ਠੀਕ ਆ ਜੀ, ਖਰੀ ਆ, ਥਣਾਂ ਦੀ ਚੁਆਈ ਆ ਉਹ ਤੁਸੀਂ ਕਰ ਲੈਣੀ। ਬਾਕੀ ਜਿਹੜੇ ਵੀਰ ਨੇ ਕਾਫੀ ਪਹਿਲਾਂ ਵੀ ਪਸ਼ੂ ਖਰੀਦੇ ਆ ਤੇ ਯਕੀਨ ਤਾਂ ਤੁਸੀਂ ਮੰਗਾਉਣੀ ਆ, ਉਹ ਤੁਹਾਡਾ ਤਾਂ ਬਾਈ ਸੋਨੂੰ ਦਾ ਆਪਸੀ ਤਾਲਮੇਲ ਆ। ਯਕੀਨ ਤਾਂ ਤੁਸੀਂ ਆਨਲਾਈਨ ਵੀ ਚੀਜ਼ ਮੰਗਾ ਸਕਦੇ ਹੋ, ਪਰ ਪਹਿਲ ਜਿਹੜੀ ਆ ਦੋਸਤੋ ਘਰੇ ਤਸੱਲੀ ਕਰਕੇ ਜ਼ਰੂਰ ਕਰ ਲਿਆ ਕਰੋ, ਠੀਕ ਆ। ਇਸ ਤੋਂ ਬਾਅਦ ਬਾਈ ਇੱਕ ਆਹ ਵਹਿੜ ਆ ਗਈ ਆਪਣੇ ਕੋਲ, HF ਆ ਗਈ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਵੀ ਤਾਜ਼ੀ ਸੂਈ ਹੈ, 3 ਦਿਨ ਹੋਏ ਇਹਨੂੰ ਵੀ ਸੂਈ ਨੂੰ ਅਜੇ।
ਇਹ ਵੀ ਤਾਜ਼ੀ ਸੂਈ ਹੈ ਜੀ, 3 ਕੁ ਦਿਨ ਹੀ ਹੋਏ ਆ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, 3 ਕੁ ਦਿਨ ਦਾ ਸਮਾਂ ਹੋਇਆ, ਵੱਡੇ ਕੱਦ ਬੁੱਤ ਵਿੱਚ ਆ, ਠੀਕ ਆ। ਵੱਡੀ ਗਾਂ ਹੈਗੀ ਆ, ਠੀਕ ਆ। ਸੂਇਆਂ ਦੇ ਵਿੱਚ ਬੇਸ਼ੱਕ ਤੀਜੇ ਹੋਵੇ, ਠੀਕ ਆ। ਤੇ ਸੂਆ ਬਈ ਕਿੰਨਾ ਹੋਵੇ?
ਤੀਜੇ ਸੂਏ ਸੂਈ ਹੈ ਜੀ, ਤੀਜੇ।
ਤੀਜਾ?
ਹਾਂਜੀ।
ਤੀਜਾ ਸੂਆ ਸੂਈ ਹੈ, ਠੀਕ ਆ।
ਇਹ ਵੀ ਪੂਰੀ ਸੀਲ ਹੈ, ਕੋਈ ਚੱਕਰ ਹੀ ਨਹੀਂ।
ਠੀਕ ਆ ਜੀ। ਬਾਕੀ ਆ ਸੀਲ ਸਾਊ ਪੁਣਾ ਜਿਹੜਾ ਦੋਸਤੋ ਤੁਸੀਂ ਵੇਖ ਹੀ ਰਹੇ ਹੋ। ਹਵਾਨਾ ਲੇਵਾ ਕਾਫੀ ਖੁੱਲਾ ਹੈਗਾ, ਠੀਕ ਆ। ਬੱਚਾ ਇਹਦੇ ਥੱਲੇ ਵੀਰ ਕੀ ਆ ਗਿਆ ਸੀ?
ਇਹਦੇ ਵੀ ਫੀਮੇਲ ਆ ਜੀ।
ਫੀਮੇਲ ਆ, ਬੱਚੀ ਆ ਗਈ ਥੱਲੇ।
ਹਾਂ, ਬਹੁਤ ਪਲੀ ਹੋਈ ਵੱਛੀ ਦਿੱਤੀ ਇਹਨੇ।
ਅੱਛਾ ਜੀ।
ਹਾਂਜੀ।
ਆਹ ਦੇਖੋ।
ਇਹਦੇ ਨਾ ਅਗਲੇ ਥਣ ਤੇ ਪਰਲੇ ਦੇ ਨਾਲ ਇੱਕ ਸਰੂ ਹੈਗਾ ਵਾ ਐਕਸਟਰਾ ਆ ਵਾਲਾ, ਪਰ ਇਹ ਚੱਲਦਾ ਨਹੀਂ, ਬੂੰਦ ਵੀ ਨਹੀਂ ਆਉਂਦੀ ਹੈਗੀ ਇਹਦੇ ਚ।
ਚੱਲਦਾ ਤਾਂ ਨਹੀਂ ਜੀ? ਬੰਦ ਹੀ ਹੈ ਨਾ।
ਹਾਂ, ਬੇਸ਼ੱਕ ਆਪਾਂ ਧਾਰਾ ਮਾਰ ਕੇ ਵੀ ਵਿਖਾ ਹੀ ਦਿੰਦੇ ਹਾਂ।
ਠੀਕ।
ਦੇਖੋ, ਟਪਕਦਾ ਨਹੀਂ ਹੈਗਾ ਮਾਸਾ ਵੀ ਕੋਈ।
ਆਹ ਦੇਖੋ ਜੀ, ਬਿਲਕੁਲ। ਲਓ ਜੀ, ਆਹ ਦੇਖੋ, ਠੀਕ ਆ। ਚਵਾਈ ਹੈ ਜਿਹੜੀ ਬਿਲਕੁਲ ਮੁੱਠੀ ਵਿੱਚ ਆਉਣ ਵਾਲੀ ਥਾਂ ਨਾ। ਚਵਾਈ ਹੈ ਜਿਹੜੀ ਤੁਸੀਂ ਹੱਥੀਂ ਵੀ ਕਰ ਸਕਦੇ ਹੋ, ਐਡੇ ਪਸ਼ੂ ਦੀ ਜਿਹੜੀ ਦੋਸਤੋ ਮਸ਼ੀਨੀ ਚਵਾਈ ਵੀ ਕਰ ਸਕਦੇ ਹੋ। ਆਪਸ਼ਨਾਂ ਦੋਨੋਂ ਹੁੰਦੀਆਂ ਨੇ, ਜਿਹੜੇ ਵੀਰਾਂ ਕੋਲ ਮਸ਼ੀਨ ਅਵੇਲੇਬਲ ਹੁੰਦੀ ਆ, ਮਸ਼ੀਨੀ ਚਵਾਈ ਵੀ ਪਸ਼ੂਆਂ ਦੀ ਹੋ ਜਾਂਦੀ ਆ, ਹੱਥੀਂ ਵੀ ਚਵਾਈ ਜਿਹੜੀ ਆ ਈਜ਼ੀਲੀ ਤੁਸੀਂ ਇਸ ਵੈੜ ਦੀ ਕਰ ਸਕਦੇ ਹੋ। ਸੋਨੂੰ ਵੀਰ, ਸੂਈ ਨੂੰ ਦੱਸਦੇ ਵੀ 3 ਕੁ ਦਿਨ ਹੀ ਹੋਏ ਇਹਨੂੰ, ਠੀਕ ਆ।
3 ਦਿਨ ਹੋਏ ਅਜੇ। ਹਾਂਜੀ।
ਤੇ ਦੁੱਧ ਕੋਈ ਬੌਲੇ ਦੇ ਵਿੱਚ ਕਿੰਨਾ ਕਾਊਂਟ ਹੈ ਜੀ?
ਬੌਲੇ ਦੇ ਵਿੱਚ 19-20 ਲੀਟਰ ਆ, 19 ਪੱਕਾ ਮੰਨ ਕੇ ਚੱਲੇ ਕੋਈ ਵੀ 19 ਲੀਟਰ ਇਸ ਵੇਲੇ ਆਪਾਂ 2 ਟਾਈਮ 3 ਟਾਈਮ ਜਿਤਨਾ ਮਰਜ਼ੀ।
ਮਿਲਕਿੰਗ ਫਿਰ ਕਰ ਦੂਗੀ 20 25 ਪਲੱਸ ਜੀ?
ਤੇ 25 ਪਲੱਸ ਜਾਊਗੀ, 25 ਪਲੱਸ 26 ਕਰਦੇ 27 ਕਰਦੇ।
25 ਪਲੱਸ ਜੀ।
ਹਾਂਜੀ, ਐਡੀ ਗਾਂ ਨੂੰ ਆਂਦਾ ਵੀ ਕੀ ਆ।
ਵੱਡੀ ਵੈੜ ਆ, ਵੈੜ ਵੀ ਵੱਡੀ ਬਹੁਤ ਆ, ਠੀਕ ਆ।
ਹਾਂਜੀ ਹਾਂਜੀ
ਖੁੱਲ ਗਏ ਵੀਰ, ਵੱਡੀ ਵੈੜ ਆ ਦੋਸਤੋ। ਹੁਣ 18 19 18 ਦੇ ਦਰਮਿਆਨ ਤਾਂ ਹੁਣ ਬੌਲੇ ਦੇ ਵਿੱਚ ਚੱਲਣ ਡਈ ਆ, ਠੀਕ ਆ। ਤੇ ਨਾਰਮਲੀ ਤੁਸੀਂ ਵੇਖ ਸਕਦੇ ਹੋ, ਜੱਜਮੈਂਟ ਤੁਸੀਂ ਕਰ ਲਓ। ਵੱਡਾ ਖੁੱਲਾ ਲੇਵਾ ਹੈਗਾ, ਪੰਡਾ ਪਾਈ ਖੜੀ ਕਰਮਾਂ ਵਾਲੀ ਇਹ ਵੀ। ਤੇ ਸੂਆ ਜਿਹੜਾ ਤੀਜਾ ਮੰਨ ਲਓ, ਠੀਕ ਆ ਜੀ। ਹਵਾਨੇ ਦੀ ਕੁਆਲਿਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ ਆ। ਵੈੜ ਦੁੱਧ ਜਿਹੜਾ ਅਪਰੋਕਸੀਮੇਟਲੀ ਆ ਜਿਹੜਾ ਦੋਸਤੋ ਤਕਰੀਬਨ ਵੀਰਾਂ ਦਾ ਵੀ 25 ਪਲੱਸ ਚੱਲਣਾ ਚਾਹੀਦਾ। ਜਿਹੋ ਜਿਹਾ ਥਣ ਭਾਂਡਾ ਲੱਗਾ ਇਹਨੂੰ 25 ਪਲੱਸ ਦੀ ਮਿਲਕਿੰਗ ਕਰਵਾਉਣੀ ਚਾਹੀਦੀ ਵੈੜ ਨੂੰ, ਠੀਕ ਆ। ਆਹ ਕਰੋ ਚੈੱਕ ਜੀ। ਬਾਕੀ ਭਲ ਹੈਗੀ ਆ ਥੋੜੀ ਜਿਹੀ ਨਾ ਜੀ, ਭਲਾ 'ਚ ਹੈਗੀ ਹੈ ਨਾ।
ਹਾਂਜੀ ਹਾਂਜੀ, ਭਾਲ ਹੈਗੀ ਹੈ ਜੀ। ਹਾਂਜੀ, ਭਾਲ ਹੈਗੀ ਹੈ ਜੀ ਥੋੜੀ।
ਹਾਂ ਠੀਕ ਆ। ਬਾਕੀ ਤਾਜ਼ੀ ਸੂਈ ਆ ਦੋਸਤੋ, ਲੱਥ ਜੂਗੀ ਭਲ, ਭਲ ਜ਼ਰੂਰ ਹੈਗੀ ਥੋੜੀ ਬਹੁਤੀ। ਤੇ ਵੀਰੇ ਕਿੰਨੀ ਕੁ ਡਿਮਾਂਡ ਫਿਰ ਇਸ ਵੈੜ ਦੀ?
ਮੁੱਲ ਭਾਵੇਂ ਇਹਦਾ 65 ਕਰ ਲਈਏ ਆਪਾਂ, 60 ਦਾ ਲੈ ਦੇ ਆ ਬਸ।
ਹਾਂਜੀ,
ਹਾਂ ਹਾਂ, ਨਾ ਹੀ।
60। ਹਾਂ ਨਾ ਜੀ, 60,000।
ਹਾਂਜੀ ਹਾਂਜੀ ਹਾਂਜੀ। ਬਾਕੀ 25-26 ਲੀਟਰ ਦੁੱਧ ਇਹਨੂੰ ਆਂਦਾ ਕੁੱਖ ਨਹੀਂ ਆ।
ਬਿਲਕੁਲ ਜੀ।
ਨੋਰਮਲ ਹੀ ਚਵਾਈ ਜਾਊਗੀ।
ਉਹ ਵੱਡੀ ਵਹਿੜ ਆ, ਚਲੋ ਜੀ ਉਮੀਦ ਕਰ ਸਕਦੇ ਆ ਵੀ ਚਵਾਉਣਾ ਚਾਹੀਦਾ, ਪਰ ਹੋ ਸਕਦਾ ਵੀ ਸੇਵਾ ਕੋਈ ਚੰਗੀ ਹੋਵੇ।
ਹਾਂਜੀ ਹਾਂਜੀ ਹਾਂਜੀ। ਜੇ ਮੰਨ ਲਓ 20 ਲੀਟਰ ਹੋਣੇ ਆ, 25 ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ ਹੋਣਾ ਚਾਹੀਦਾ ਇਹਨੂੰ। ਹਾਂਜੀ, ਬਾਕੀ ਸੇਵਾ ਦਾ ਜਿਸ ਤਰ੍ਹਾਂ ਵੀ ਕਿਸੇ ਦੀ ਵੱਧ ਵੀ ਚੋ ਸਕਦਾ, ਵੱਧ ਸੇਵਾ ਕਰਕੇ ਕੋਈ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ, ਆਪੋ ਆਪਣੀ ਸੇਵਾ ਚੰਗੀ ਸੇਵਾ ਕਰ ਲਓ, ਹੋ ਸਕਦਾ 2 ਲੀਟਰ ਵੱਧ ਕੱਢ ਦੇ।
ਹਾਂਜੀ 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 ਹਾਂਜੀ
ਓਕੇ, ਤੇ ਇਸ ਤੋਂ ਬਾਅਦ ਦੋਸਤੋ ਇੱਕ ਲਾਸਟ ਤੇ ਇੱਕ ਮੱਝ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਤੇ ਓਕੇ ਸੋਨੂੰ ਵੀਰ, ਲਾਸਟ ਤੇ ਆਪਣੇ ਕੋਲ ਇੱਕ ਮੱਝ ਵਿਕਾਊ ਵੀਰ, ਕੀ ਡਿਟੇਲ ਦੇ, ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ ਹਾਂਜੀ। ਇਹ ਘਰ ਵਾਲੇ ਤੇ ਦੂਜਾ ਹੀ ਕਹਿੰਦੇ ਸੀ ਆਪਾਂ ਨੂੰ, ਤੇ ਕੋਈ ਤੀਜੇ ਸਮਝ ਲੇ ਭਾਵੇਂ ਦੂਜੇ ਸਮਝ ਲੇ, ਇਹ ਤੋਂ ਵੱਧ ਨਹੀਂ ਹੈਗੀ, ਦੂਜੇ ਨਹੀਂ ਹੱਦ ਤੀਜੇ ਹੋਊਗੀ ਇਹ।
ਹਾਂਜੀ ਹਾਂਜੀ, ਤੀਜੇ ਹੋ ਸਕਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਤੀਜਾ ਸੂਆ ਜਿਹੜਾ ਦੋਸਤੋ ਤੁਸੀਂ ਮੰਨ ਸਕਦੇ ਹੋ, ਠੀਕ ਆ। ਬਾਕੀ ਆਹ ਮੂੰਹ ਮੱਥਾ, ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਆਹ ਦੇਖ ਸਕਦੇ ਹੋ, ਠੀਕ ਆ। ਪਤਲੀ ਚਮੜੀ ਆ ਬਿਲਕੁਲ। ਤੇ ਮਹੀਨਾ ਕੁ ਕਿਹਾ ਸੀ ਨਾ ਜੀ, ਮਹੀਨੇ ਦੇ ਕਰੀਬ ਨੂੰ ਹਨਾ, ਮਹੀਨੇ ਦਾ ਕਰੀਬ ਜਿਹੜਾ ਬੱਚਾ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਮਹੀਨੇ ਦੇ ਕਰੀਬ ਹੋ ਗਿਆ ਸੂਈ ਨੂੰ। ਆਹ ਬੱਚਾ ਵੀ ਲਾਗੇ ਬੱਚਾ।
ਤੇ ਦੁੱਧ ਵੀਰ ਹਾਜ਼ਰ ਕਿੰਨਾ ਜਿਹੜਾ ਹੁਣ?
ਹਾਜ਼ਰ ਇਹਦੇ ਥੱਲੇ 11 ਲੀਟਰ ਆ ਪੱਕਾ, 2 ਟਾਈਮ 3 ਟਾਈਮ ਕੋਈ ਜਿੱਦਾਂ ਮਰਜ਼ੀ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ।
ਆਹ ਵੇਖੋ ਜੀ, ਥਣ ਬਿਲਕੁਲ ਵਧੀਆ ਸਾਰੇ ਜੀ, ਬਰਾਬਰ ਆ।
ਬਰਾਬਰ ਬਰਾਬਰ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ ਆ। ਐ ਪੋਲੀ ਚਵਾਈ ਇੱਕਦਮ।
ਆਹ ਕਰੋ ਚੈੱਕ ਜੀ, ਠੀਕ ਆ। ਬੱਚਾ ਥੱਲੇ ਮੇਲ ਕਾਫ ਆ, ਆਹ ਦੇਖੋ, ਠੀਕ ਆ।
ਹਾਂਜੀ
ਇੱਕ ਮਹੀਨੇ ਦਾ ਜਿਹੜਾ ਦੋਸਤੋ ਤੁਸੀਂ ਮੰਨ ਸਕਦੇ ਹੋ ਟਾਈਮ, ਇੱਕ ਮਹੀਨਾ ਹੋ ਗਿਆ, ਠੀਕ ਆ। ਤੇ ਖੁੱਲ੍ਹ ਕੇ ਵੀਰ ਦਿਖਾਓ,
ਹਾਂਜੀ ਹਾਂਜੀ
11 ਕੁ ਲੀਟਰ ਹੈਗਾ ਨਾ ਹੁਣ ਥੱਲੇ?
ਹਾਂਜੀ ਹਾਂਜੀ, 11 ਲੀਟਰ ਆਰਾਮ ਨਾਲ ਹੈਗਾ।
11 ਕੁ ਲੀਟਰ ਦੀ ਜਿਹੜੀ ਚੁਵਾਈ ਆ ਹੁਣ ਹੈਗੀ ਆ, ਠੀਕ ਆ, ਜਿਹੜੀ ਕਿਸੇ ਵੀਰ ਨੇ ਕਰ ਲੈਣੀ ਆ, ਠੀਕ ਆ। ਬਿਲਕੁਲ ਸਿੰਗਲ ਹੱਡੀ ਦੀ ਆ ਦੋਸਤੋ, ਸਰੀਰਕ ਢਾਂਚਾ ਜਿਹੜਾ ਹੈਗਾ ਵਧੀਆ, ਠੀਕ ਆ। ਜਿੰਨੀ ਵੀ ਮੱਝ ਹੈਗੀ ਆ ਬਿਲਕੁਲ ਭਰਵੇਂ ਪਿੰਡੇ ਦੀ ਆ, ਰੱਜੀ ਪੁੱਜੀ ਆ, ਵੇਖੋ,
ਇਹਨੂੰ ਖੜਾ ਕਰ ਇੱਕ ਮਿੰਟ।
ਠੀਕ ਆ ਜੀ। ਤੇ ਸੋਨੂੰ ਵੀਰੇ ਕੀ ਲੈ ਦੇ ਫਿਰ ਰੱਖਿਆ ਦਾ?
ਮੁੱਲ ਇਹਦਾ 75 ਆ ਤੇ 72,000 ਦੀ ਲੈਦੇ ਆ। ਥੋੜਾ ਬਹੁਤਾ ਮਾਣ ਤਾਣ ਕਰ ਲਾਂਗੇ ਕੋਈ ਦੂਰ ਨੇੜੇ ਵੀਰ ਭਰਾ ਦਾ ਕੋਈ ਵੀ।
72,000,
ਬਾਕੀ ਚੋਣ ਚੂਣ ਚ ਪੂਰੀ ਸਾਫ਼ ਹੈ, ਕੋਈ ਧਾਰ ਨਹੀਂ ਘੱਟ ਵੱਧ, ਐ ਪੋਲੀ ਜਮਾਂ, ਕੋਈ ਭੂਰ ਛੱਟਾ ਨਹੀਂ ਹੈਗਾ, ਕੋਈ ਚੱਕਰ ਹੀ ਨਹੀਂ ਹੈਗਾ, ਬਹੁਤ ਵਧੀਆ ਚਵਾਈ ਲੱਗੀ ਹੈ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਮੁੱਲ ਜਿਹੜਾ ਡਿਮਾਂਡ ਆ 75,000 ਆ ਤੇ 72 ਦੀ ਵੀਰਾਂ ਦਾ ਵੀ ਹਾਂ ਨਾ ਹੈਗੀ ਆ, ਠੀਕ ਆ। ਬਾਕੀ ਥਣਾਂ ਦਾ ਸਾਈਜ਼ ਇੱਕੋ ਜਿਹਾ ਹੈਗਾ, ਕੋਈ ਸਾਈਡ ਵਾਲਾ ਕੋਈ ਬਾਈ ਵਾਲਾ ਕੋਈ ਚੱਕਰ ਨਹੀਂ ਗਾ, ਬਿਲਕੁਲ ਚੌਰਸ ਲੇਵਾ, ਠੀਕ ਆ। ਥਣ ਥੁਣ ਬਿਲਕੁਲ ਤੁਸੀਂ ਵੇਖੋਗੇ ਲੰਬਾਈ ਲੰਬਾਈ ਪੂਰੀ ਹੈ ਥਣਾਂ ਦੀ।
ਡਰਦੀ ਕਿਵੇਂ?
ਕੋਈ ਨਾ, ਠੀਕ ਆ। ਤੇ ਨੰਬਰ ਵੀਰ ਆਪਣੇ ਜ਼ਰੂਰ ਦੇ ਦੇ ਕੰਟੈਕਟ।
ਹਾਂਜੀ, 98150 82415 ਜੀ।
ਹਾਂਜੀ ਹਾਂਜੀ, ਠੀਕ ਆ। ਇਹ ਨੰਬਰ ਜਿਹੜਾ ਦੋਸਤੋ ਵੀਰ ਸੋਨੂੰ ਦੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਵਧੇਰੇ ਗੱਲਬਾਤ ਕਰ ਸਕਦੇ ਹੋ। ਜਿਹੜਾ ਪਸ਼ੂ ਖਾਸ ਤੌਰ ਤੇ ਪਸੰਦ ਆਇਆ ਹੋਵੇ, ਉਹਦੀ ਜਿਹੜੀ ਆ ਦੋਸਤੋ ਜਾਂਚ ਦੇ ਲਈ ਨਰਕ ਪਰਖ ਜ਼ਰੂਰ ਕਰ ਲਿਓ, ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ ਬਿਲਕੁਲ ਆਪਾਂ ਬੱਚਿਆਂ ਦੇ ਕੋਲ ਆ ਗਏ ਆ, ਘਰੇ ਬੱਚੇ ਬੰਨੇ ਸੀ ਤਾਂ ਕਰਕੇ ਵੀ ਪ੍ਰੋਪਰ ਬੱਚੇ ਦਿਖਾ ਦਿੰਦੇ ਆਪਾਂ ਤੁਹਾਨੂੰ ਲਾਈਨ ਵਾਈਜ਼, ਸੀਰੀਜ਼ ਵਾਈਜ਼। ਸੋਨੂੰ ਭਾਈ, ਜਿਹੜੇ ਪਹਿਲੇ ਨੰਬਰ ਤੇ ਜਰਸੀ ਆਪਾਂ 37,000 ਦੀ ਹਾਂ ਨਾ ਜਿਹੜੀ ਕੀਤੀ ਸੀ,
ਹਾਂਜੀ, ਉਹਦੀ ਆਹ ਵੱਛੀ ਆ ਫੀਮੇਲ।
ਵੱਛੀ ਫੀਮੇਲ ਆ ਦੇਖ ਸਕਦੇ ਹੋ। ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਵਹਿੜ ਆਪਾਂ ਤੁਹਾਨੂੰ ਦਿਖਾਈ ਹੈ ਜਰਸੀ, ਠੀਕ ਹੈ ਜੀ, ਪਿਓਰ ਜਰਸੀ ਦੇ ਵਿੱਚ ਸੀ। ਆਹ ਵੱਛੀ ਉਹਦੇ ਮਗਰ ਫੀਮੇਲ ਕਾਫ ਆ। ਇਸ ਤੋਂ ਬਾਅਦ ਜਿਹੜੀ ਸੈਕਿੰਡ ਜਰਸੀ ਦੇ ਸਾਹੀਵਾਲ ਦਾ ਕ੍ਰੋਸ ਅੰਗ ਦਿਖਾਇਆ ਆਪਾਂ ਤੁਹਾਨੂੰ, ਆਹ ਮੇਲ ਉਹਦੇ ਥੱਲੇ, ਆਹ ਬੱਚਾ ਉਹਦੇ ਥੱਲੇ, ਠੀਕ ਹੈ ਜੀ।
ਆਹ ਮੇਲ ਕਾਫ
ਤਿੰਨ ਤਿੰਨ ਦਿਨਾਂ ਦੇ ਸੂਏ ਆ, ਵੀਰਾਂ ਦਾ ਵੀ ਤਿੰਨ ਤਿੰਨ ਦਿਨਾਂ ਦੇ ਸੂਏ ਆ, ਵਹਿੜਾਂ ਸੂਈਆਂ ਨੇ। ਆਹ ਬੱਚਾ ਮੇਲ ਕਾਫ ਆ ਸੈਕਿੰਡ ਨੰਬਰ ਵਾਲੀ ਵਹਿੜ ਦਾ। ਜਿਹੜੀ ਥਰਡ ਨੰਬਰ ਤੇ ਦਿਖਾਈ ਆਪਾਂ ਤੁਹਾਨੂੰ ਵੱਡੀ ਵਹਿੜ ਦਿਖਾਈ ਹੈ ਜਿਹੜੀ 18 ਕਿਲੋ ਹੁਣ ਬੌਲੇ ਤੇ ਚੱਲਣ ਡਈ ਆ, HF, pure HF। ਆਹ ਜਿਹੜਾ ਦੋਸਤੋ ਵੱਛੀ ਉਹਦੇ ਮਗਰਾਂ ਵੱਛੀ, ਵੱਛੀ ਕਿ ਬੱਚਾ ਜੀ?
ਵੱਛੀ ਵੱਛੀ ਹੈ।
ਵੱਛੀ ਆ, ਠੀਕ ਆ। ਵੱਛੀ ਵੀ ਪੂਰੀ ਬ੍ਰਾਂਡ ਹੀ ਹੈਗੇ, ਠੀਕ ਹੈ, ਸਟੈਂਡਰਡ ਦੀ ਵੱਛੀ ਹੈ ਪੂਰੀ, ਚੰਗੇ ਇੰਪੋਰਟਡ ਸੀਮਨ ਦੀ ਲੱਗਣ ਡਈ ਹੈ ਵੀ।
ਹਾਂਜੀ ਹਾਂਜੀ, ਹਾਂਜੀ।
ਬਾਕੀ ਮੇਰਾ ਵੀਰ ਤੁਸੀਂ ਆਪਦੇ ਨਰਕ ਪਰਖ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ ਨਾੜੂ ਬੱਚੇ ਦੇ ਨਾਲ। ਇਹ ਫੀਮੇਲ ਤੀਜੇ ਨੰਬਰ ਵਾਲੀ ਵਹਿੜ ਤੇ ਆ, ਵੱਡੀ ਵਹਿੜ ਜਿਹੜੀ 25 ਪਲੱਸ ਵਾਲੀ ਹੈ, ਠੀਕ ਹੈ ਜੀ।